120 ਘੰਟੇ ਚੱਲਿਆ ਹੋਇਆ ਜੀ।
120 ਘੰਟੇ।
ਹਾਂ, ਮਾਡਲ 23 ਹੈ ਜੀ, ਦੂਜੇ ਮਹੀਨੇ ਦਾ ਜੀ।
ਮਾਡਲ ਕਿੰਨਾ ਹੈ? ਧਰਮੇ ਜਮਾ ਹੀ ਨਵਾਂ ਖੜਾ ਓਏ। ਕੀ ਕਹੀਏ ਯਾਰ ਇਹਦੇ ਬਾਰੇ, ਕੀ ਪੁੱਛੀਏ?
ਇਹਦਾ ਬਾਈ ਮੁੜਮਣੀ ਨਹੀਂ ਕਿਸੇ ਟਾਇਰਾਂ ਤੋਂ।
ਐਂ ਦੱਸ ਦੇ ਕਿੰਨੇ ਦਾ ਦੇ ਦਈਏ? ਇਹ ਤਾਂ ਜਮਾ ਹੀ ਨਵਾਂ, ਇਹ ਤਾਂ ਬਸ ਉਹੀ ਦੇਖਣਾ ਵੀ ਕੱਲੇ ਲੱਡੂ ਵੰਡੇ ਹੋਏ ਆ।
ਹਾਂ, 120 ਘੰਟੇ ਚੱਲੇ ਬਾਈ। ਹਾਂ, ਬਾ ਕੱਲੇ ਲੱਡੂ ਵੰਡੇ ਹੋਏ ਨੇ ਮੰਨ, ਇੱਕ ਸਰਵਿਸ ਹੋਈ ਆ ਕੰਪਨੀ ਦੀ।
ਹਾਂ, ਪੰਜ ਮਾਡਲ।
ਪੰਜ ਮਾਡਲ ਆ ਬਾਈ ਜੀ, ਪੰਜ। ਬੰਦੇ ਅਮਰੀਕਾ ਗਏ ਹੋਏ ਤੇ।
ਮੈਨੂੰ ਇਹ ਸੀ, ਮੈਂ ਕਿਹਾ ਕਿ ਤੂੰ 9-10 ਮਾਡਲ ਕਹੇਗਾ।
ਹੈਂ, ਲੈ 24 ਮਾਡਲ ਕਹਿੰਦਾ ਇਹਨੂੰ ਆ ਕੇ ਟਰੈਕਟਰ ਨੂੰ ਸਟਾਰਟ ਕਰਕੇ ਜੇ ਅਗਲਾ ਕਹੂ ਨਾ ਪੱਟੀ ਬਾਈ।
ਅੱਛਾ, ਹਾਂ ਹਾਂ, ਇਹ ਆਵਾਜ਼ ਬੜੀ ਖੜਕਵੀਂ ਆ। ਕਰੇ ਬੰਦੇ ਨੂੰ। ਮਾਡਲ 5 ਆ।
ਮਾਡਲ 5 ਹੈ 2010 ਦਾ, ਬਿਲਕੁਲ ਐਂ ਕੋਠੀ 'ਚ ਖੜਾ ਸੀ ਅੰਦਰ ਬੰਦਿਆਂ ਦੇ, ਅਮਰੀਕਾ ਗਏ ਹੋਏ ਤੇ ਬੰਦੇ।
ਅੱਛਾ, ਫਿਰ ਇਹਦੇ ਟਾਇਰ ਟੂਰ ਤੁਸੀਂ ਨੇ ਪਵਾਇਆ ਬਾਈ?
ਇਹ ਬਾਈ ਨਾਲ ਦੇ ਟਾਇਰ ਤੇ ਇਹਦੇ ਬੰਦਿਆਂ ਨੇ ਪਵਾ ਕੇ ਦਿੱਤੇ ਨੇ ਨਵੇਂ।
ਅੱਛਾ, ਪਵਾ ਕੇ ਦਿੱਤੇ ਆ।
ਹਾਂ ਹਾਂ, ਬੰਦਿਆਂ ਨੇ ਟਾਇਰ ਟੂਰ ਪਵਾ ਕੇ, ਲੈਂਕਾਂ ਲੂੰਕਾਂ ਦਿਖਾ ਬਾਈ ਮਗਰੋਂ।
ਓਕੇ। ਧਰਮੇ ਤਾਂ ਬਾਹਲਾ ਨਵਾਂ ਟਰੈਕਟਰ ਹੈ, ਪਿੱਛੋਂ ਦੇਖ।
ਲੈਂਕਾਂ ਵੀ ਨਾਲ ਦੀਆਂ ਬਾਈ ਉਹੀ ਜਿਹੀ ਪਈਆਂ ਨੇ ਜਿਹੋ ਜਿਹੀਆਂ ਨਵੇਂ ਦੀਆਂ ਹੁੰਦੀਆਂ ਨੇ।
ਮਗਰ ਆਡਾ ਦੇ ਉੱਪਰੋਂ ਜੰਪ ਕੇ ਦਿਖਾ।
ਮੈਂ ਕਹਿੰਦਾ ਬੈਠਣ ਵਾਲੇ ਥਾਂ ਵੀ ਨਹੀਂ ਬਾਈ ਦੇਵਾਂਗੇ। ਇਹਦਾ ਤਾਂ ਕੋਈ ਸਪੈਸ਼ਲ ਹੈ, ਜਿਵੇਂ ਅਗਲਾ ਕਹਿੰਦਾ ਨਹੀਂ ਵੀ ਮੈਂ ਟਰੈਕਟਰ ਲੈਣਾ, ਉਹ ਬੰਦਾ ਇਹਦੇ ਰੁਪਈਏ ਲਾਊਗਾ।
ਹਾਂ,
ਹਰੇਕ ਬੰਦਾ ਨਹੀਂ ਰੁਪਈਏ ਲਾ ਸਕਦਾ ਇਹਦੇ ਟਰੈਕਟਰ ਦੇ।
ਅੱਛਾ, ਇਹਦਾ ਨੰਬਰ ਕਿੱਥੋਂ ਇਹਦਾ?
ਦਿਲ ਰੱਖ ਕੇ ਰੁਪਈਏ ਲਾ। ਨੰਬਰ ਹਰਿਆਣੇ ਦਾ।
HR number 3 lakh ਦਾ ਦਵਾਂਗੇ।
ਹਾਂ, HR। ਮੈਂ ਕਹਿੰਦਾ ਸਰੇਆਮ ਕਹਿਣਾ ਵੀ HR number ਆ, ਕੋਈ HR Punjab ਚ ਇਹਦਾ ਤੋਹਫਾ ਲੱਭ ਕੇ ਦਿਖਾ ਦੇ, ਨਹੀਂ ਲੱਭਦਾ ਬਾਈ ਜੀ।
ਲੱਭਣਾ ਨਹੀਂ, ਨਹੀਂ ਲੱਭਦਾ। ਸਹੀ ਗੱਲ ਆ।
ਜਿਹੜੀ ਕੁਆਲਿਟੀ ਆ ਉਹ ਕੁਆਲਿਟੀ ਆ। ਕਿਤੇ
ਫਾਖਰ ਆਈ ਨਾ ਤੂੰ ਐ ਦੇਖ ਬਾਹਾਂ ਖੜੀਆਂ ਕਰ ਕਰ ਗੱਲਾਂ ਕਰਦਾ ਹੈ।
ਐ ਨਹੀਂ ਬਾਈ ਬੁਰਸ਼ ਵੀ ਹੋਵੇ ਨਾ ਕਿਤੇ ਟਰੈਕਟਰ ਦੇ ਤਾਂ ਆਪਣੀ ਦੇਣਦਾਰੀ ਹੈ, ਕਰਮ ਵੀ ਹੋਵੇ ਕਿਤੇ।
ਹਾਂ, ਅੱਛਾ, ਉਹੀ ਸਾਡੇ ਤੇ ਚੱਕੇ ਉਂਗਲਾਂ ਜਿਹਦੀ ਨੀ ਇੱਜ਼ਤ ਧੇਲਾ, ਮਹਿਲਾ ਚੌਂਕ ਵਿੱਚ ਬਿੱਟੂ ਨੇ ਅੱਜ ਫੇਰ ਲਗਾਤਾ ਮੇਲਾ। ਮਿੱਤਰੋ, ਮੇਲਾ ਵਾਕਈ ਲੱਗਿਆ ਪਿਆ। ਇਧਰਲੇ ਪਾਸੇ ਖੜਾ ਸਵਰਾਜ 855 3 ਸਟਾਰ। ਤੇ ਜੇ ਅੰਦਰ ਗੱਲ ਕਰੀਏ ਨਾ, ਤੁਸੀਂ ਟਰੈਕਟਰਾਂ ਦੀ ਗਿਣਤੀ ਕਰਦੇ ਥੱਕ ਜਾਓਗੇ। ਐਂ ਕਹਿੰਦੀ ਨੇ ਜਿਵੇਂ ਮਾੜੇ ਸ਼ਹਿਰ ਦੀ ਮੰਡੀ ਤੋਂ ਵੱਧ ਬਾਈ ਟਰੈਕਟਰ ਘਰੇ ਖੜਾਈ ਖੜਾ। ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਅੱਜ ਫੇਰ ਦੇ ਦਿੰਨੇ ਆ। ਹਰ ਇੱਕ ਟਰੈਕਟਰ ਦੀ ਫੁੱਲ ਗਾਰੰਟੀ ਹੈ। ਧਰਮੇ ਚਾਰੇ ਪਾਸੇ ਪਹਿਲਾਂ ਕੈਮਰਾ ਮਾਰਦੇ, ਫੇਰ ਕੈਮਰਾ ਮਾਰਦੇ ਬਾਈ ਬਿੱਟੂ ਤੇ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਬਿੱਟੂ?
ਬਾਈ ਬੱਟੀ ਸਤਿ ਸ਼੍ਰੀ ਅਕਾਲ ਬਾਈ, ਐਨ ਵਧੀਆ ਵੀਰੇ ਤਾਂ ਕੰਮ ਕਾਰ ਬਹੁਤ ਵਧੀਆ ਬਾਈ, ਕਿਰਪਾ ਐਨ ਪੂਰਾ।
ਠੀਕ ਹੋ? ਕੰਮ ਕਾਰ ਕਿਵੇਂ ਚੱਲਿਆ ਪਹਿਲਾਂ ਤਾਂ ਦੱਸ। ਅੱਛਾ ਜੀ,
ਮੈਂ ਕਹਿੰਦਾ ਵੀਡੀਓ ਦੇਖ ਕੇ ਜਿਹੜਾ ਦੇਖ ਪਹਿਲਾ ਸਟਾਕ ਵਿਹਲਾ ਹੋ ਗਿਆ, ਨਵਾਂ ਸਟਾਕ ਆ ਗਿਆ।
ਸਾਰਾ ਨਵਾਂ ਆ ਗਿਆ ਬਾਈ।
ਹਾਂ ਹਾਂ, ਅੱਛਾ T20 ਹੈ ਜੀ ਇਹ।
ਆਪਾਂ ਸ਼ੁਰੂਆਤ ਇਹ ਤੋਂ ਕਰਦੇ ਹਾਂ। ਪਾਵਰ ਮੈਕਸ ਹੈਗਾ 6055, T20 gear ਚ ਹੈ।
ਹਾਂ, ਇਹ 2021 ਮਾਡਲ ਹੈ ਜੀ, 10ਵੇਂ ਮਹੀਨੇ ਦਾ ਜੀ।
ਕਿੰਨਾ ਮਾਡਲ ਹੈ ਇਹ? 21। ਓਕੇ, ਨੰਬਰ ਕਿੱਥੋਂ ਦਾ ਹੋਊ ਇਹਦਾ?
ਨੰਬਰ ਹਰਿਆਣੇ ਦਾ ਹੀ, ਫਸਟ ਪਾਰਟੀ ਦਾ।
ਓਕੇ, ਟਾਇਰ ਨਵਿਆਂ ਵਰਗੇ ਨੇ।
ਨਾਲ ਦੀ ਨਹੀਂ ਟਾਇਰ।
ਅੱਛਾ, ਕੀ ਡਿਮਾਂਡ ਆ ਬਈ ਟਰੈਕਟਰ ਦੀ?
ਹਾਂ, ਇਹ ਆਪਾਂ 6,75,000 ਰੁਪਏ ਜੀ।
6,75,000। ਮੌਕੇ ਤੇ ਕਿੰਨੇ ਦਾ ਹੋਊ?
ਹਾਂ ਜੀ, ਮੌਕੇ ਤੇ ਬਾਹਲਾ ਹੁੰਦਾ ਵੀ ਧਰਮੇ ਫਿਰ ਤੇਰੀ ਪੱਟੀ ਬਾਈ ਵੀਡੀਓ ਦੇਖ ਕੇ ਆ ਕੇ ਹੋਰ ਕਹਿ ਦਿੰਦੇ ਨੇ ਘਟਾ।
ਹਾਂ ਹਾਂ, ਹੋਰ ਨਾ ਮਿੱਤਰੋ ਘਟਾਇਓ, ਮੈਂ ਹੀ ਖਿੱਚ ਕੇ ਰੇਟ ਦੱਸ ਦਿੰਦਾ।
ਹਾਂ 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 ਹਾਂ, ਮਾੜਾ ਉੱਪਰ ਕਰ ਲੈ।
75, 6.5 ਦਾ ਹੋ ਜੂ। ਚੱਕ ਮਿੱਤਰੋ, 6.5 ਦਾ ਹੀ ਹੋਊ ਫਿਰ। ਤੇ ਜਿਹੜਾ ਆ ਖੜਾ ਵੀ ਹਾਰ ਪਾਇਆ ਖੜਾ,
ਇਹ PV 13 number ਹੈ ਜੀ, 120 ਘੰਟੇ ਚੱਲਿਆ ਹੋਇਆ ਜੀ।
120 ਘੰਟੇ।
ਹਾਂ, ਮਾਡਲ 23 ਹੈ ਜੀ, ਦੂਜੇ ਮਹੀਨੇ ਦਾ ਜੀ।
ਮਾਡਲ ਕਿੰਨਾ ਇਹ? ਧਰਮੇ ਜਮਾ ਹੀ ਨਵਾਂ ਖੜਾ ਓਏ। ਕੀ ਕਹੀਏ ਯਾਰ ਇਹਦੇ ਬਾਰੇ, ਕੀ ਪੁੱਛੀਏ?
ਇਹਦਾ ਬਾਈ ਮੁੜਮਣੀ ਨਹੀਂ ਕਿਸੇ ਟਾਇਰਾਂ ਤੋਂ।
ਐਂ ਦੱਸ ਦੇ ਕਿੰਨੇ ਦਾ ਦੇ ਦਈਏ? ਇਹ ਤਾਂ ਜਮਾ ਹੀ ਨਵਾਂ, ਇਹ ਤਾਂ ਬਸ ਉਹੀ ਦੇਖਣਾ ਵੀ ਕੱਲੇ ਲੱਡੂ ਵੰਡੇ ਹੋਏ ਆ।
ਹਾਂ, 120 ਘੰਟੇ ਚੱਲੇ ਬਾਈ। ਹਾਂ, ਬਾ ਕੱਲੇ ਲੱਡੂ ਵੰਡੇ ਹੋਏ ਨੇ ਮੰਨ, ਇੱਕ ਸਰਵਿਸ ਹੋਈ ਆ ਕੰਪਨੀ ਦੀ।
ਹਾਂ ਬਾਈ, ਕਿੰਨੇ ਦਾ ਦਵਾਂਗੇ?
ਇਹ ਦੇਵਾਂਗੇ 735 ਦਾ।
7,35,000।
ਹਾਂ,
7.25 ਲੱਖ ਦਾ ਤੂੰ ਘੱਟ ਕਰ ਫਿਰ ਥੋੜਾ ਜਿਹਾ ਨੂੰ ਆ ਜਾਊਗਾ।
ਕਰਦੇ ਜੀ ਮੈਂ।
7,20,000 ਦੀ ਹੋਊ ਯਾਰ, ਆ ਜਾਊ ਬਸ ਹਨਾ। ਤੇ ਜਿਹੜਾ ਆ ਖੜਾ ਵੀ ਫਾਰਮ 60,
ਇਹ 8 ਮਾਡਲ ਹੈ ਜੀ, ਇਹ ਦੇ ਦਾਂਗੇ ਆਪਾਂ 2,65,000 ਰੁਪਏ ਦਾ ਜੀ।
2.5 ਲੱਖ ਦਾ ਬਣ ਜੂ।
ਬਣ ਗਿਆ। ਚਲੋ ਆਜੋ ਮਿੱਤਰੋ, 2.5 ਲੱਖ ਦੇ।
ਕਰਦੇ ਨਾ।
ਨੰਬਰ ਇਹਦਾ ਕਿੱਥੋਂ ਦਾ ਅੱਜ?
ਇਹਦਾ ਹਰਿਆਣੇ ਦਾ, ਫਸਟ ਪਾਰਟੀ ਦਾ।
HR number ਹੈ। ਚੱਲ ਕੋਈ ਚੱਕਰ ਨਹੀਂ, ਫੇਰ ਵੀ ਜਾਇਜ਼ ਆ ਹਨਾ।
ਆ ਨਗੀਨਾ, ਇਹੋ ਜਿਹਾ ਨਗੀਨਾ ਜੇ ਕੋਈ ਦੇ ਦੇ ਨਾ, ਦੁਨੀਆ ਛੱਡ ਦਾਂਗੇ।
ਅੱਛਾ, ਇਹਦੇ ਵਰਗਾ।
ਹਾਂ, 5 ਮਾਡਲ ਆ ਬਾਈ ਇਹ, 5 ਮਾਡਲ ਆ ਬਾਈ ਜੀ, 5 ਬੰਦੇ ਅਮਰੀਕਾ ਗਏ ਹੋਏ ਤੇ ਹੈਂ ਲੈ 24 ਮਾਡਲ ਕਹਿੰਦਾ ਇਹਨੂੰ ਆ ਕੇ ਟਰੈਕਟਰ ਨੂੰ ਸਟਾਰਟ ਕਰਕੇ ਜੇ ਅਗਲਾ ਕਹੂ ਨਾ ਭੱਟੀ ਬਾਈ।
ਇਹਦੇ ਵਿੱਚ ਕੀ ਖਾਸੀਅਤ ਹੈ? 5 ਮਾਡਲ। ਮੈਨੂੰ ਇਹ ਸੀ, ਮੈਂ ਕਿਹਾ ਕਿ ਤੂੰ 9-10 ਮਾਡਲ ਕਹੇਗਾ। ਅੱਛਾ, ਹਾਂ ਹਾਂ, ਇਹ ਆਵਾਜ਼ ਬੜੀ ਖੜਕਵੀਂ ਆ। ਕਰੇ ਬੰਦੇ ਨੂੰ। ਮਾਡਲ 5 ਹੈ।
ਮਾਡਲ 5 ਹੈ 2010 ਦਾ, ਬਿਲਕੁਲ ਐਂ ਕੋਠੀ 'ਚ ਖੜਾ ਸੀ ਅੰਦਰ ਬੰਦਿਆਂ ਦੇ, ਅਮਰੀਕਾ ਗਏ ਹੋਏ ਤੇ ਬੰਦੇ।
ਅੱਛਾ, ਫਿਰ ਇਹਦੇ ਟਾਇਰ ਟੂਰ ਤੁਸੀਂ ਨੇ ਪਵਾਇਆ ਬਾਈ?
ਇਹ ਬਾਈ ਨਾਲ ਦੇ ਟਾਇਰ ਤੇ ਇਹਦੇ ਬੰਦਿਆਂ ਨੇ ਪਵਾ ਕੇ ਦਿੱਤੇ ਨੇ ਨਵੇਂ।
ਅੱਛਾ, ਪਵਾ ਕੇ ਦਿੱਤੇ ਐ।
ਹਾਂ ਹਾਂ, ਬੰਦਿਆਂ ਨੇ ਟਾਇਰ ਟੂਰ ਪਵਾ ਕੇ, ਲੈਂਕਾਂ ਲੂੰਕਾਂ ਦਿਖਾ ਬਾਈ ਮਗਰੋਂ, ਲੈਂਕਾਂ ਵੀ ਨਾਲ ਦੀਆਂ ਬਾਈ ਉਹੀ ਜਿਹੀ ਪਈਆਂ ਨੇ ਜਿਹੋ ਜਿਹੀਆਂ ਨਵੇਂ ਦੀਆਂ ਹੁੰਦੀਆਂ ਨੇ।
ਓਕੇ। ਧਰਮੇ ਤਾਂ ਬਾਹਲਾ ਨਵਾਂ ਟਰੈਕਟਰ ਹੈ, ਪਿੱਛੋਂ ਦੇਖ। ਮਗਰਾਡਾ ਦੇ ਉੱਪਰੋਂ ਜੰਮ ਕੇ ਦਿਖਾ
ਮੈਂ ਕਹਿਣਾ ਬੈਠਣ ਵਾਲੇ ਥਾਂ ਵੀ ਨਹੀਂ ਬਾਈ ਬੰਦਾ ਬੈਠਿਆ ਹੋਇਆ ਕੋਈ।
ਬਈ। ਕਿੰਨੇ ਦਾ ਦਵਾਂਗੇ ਆਪਾਂ? ਕਹੇ ਗੱਲ ਨਾ।
ਇਹਦਾ 3 ਲੱਖ ਰੁਪਈਏ ਦਾ ਦੇਵਾਂਗੇ। ਇਹਦਾ ਤਾਂ ਕੋਈ ਸਪੈਸ਼ਲ ਹੈ, ਜਿਵੇਂ ਅਗਲਾ ਕਹਿੰਦਾ ਨਹੀਂ ਵੀ ਮੈਂ ਟਰੈਕਟਰ ਲੈਣਾ, ਉਹ ਬੰਦਾ ਇਹਦੇ ਰੁਪਈਏ ਲਾਊਗਾ।
ਹਾਂ,
ਹਰੇਕ ਬੰਦਾ ਨਹੀਂ ਰੁਪਈਏ ਲਾ ਸਕਦਾ ਇਹਦੇ ਟਰੈਕਟਰ ਦੇ, ਦਿਲ ਰੱਖ ਕੇ ਰੁਪਈਏ ਲਾ।
ਅੱਛਾ, ਇਹਦਾ ਨੰਬਰ ਕਿੱਥੋਂ ਇਹਦਾ?
ਨੰਬਰ ਹਰਿਆਣੇ ਦਾ, ਹਾਂ HR।
HR number 3 lakh ਦਾ ਦਵਾਂਗੇ।
ਮੈਂ ਕਹਿੰਦਾ ਸਰੇਆਮ ਕਹਿਣਾ ਵੀ HR number ਆ, ਕੋਈ HR ਵੀ ਪੰਜਾਬ ਚ ਇਹਦਾ ਤੋਹਫਾ ਲੱਭ ਕੇ ਦਿਖਾ ਦੇ, ਨਹੀਂ ਲੱਭਦਾ ਬਾਈ ਜੀ।
ਲੱਭਣਾ ਨਹੀਂ, ਨਹੀਂ ਲੱਭਦਾ। ਸਹੀ ਗੱਲ ਆ।
ਜਿਹੜੀ ਕੁਆਲਿਟੀ ਆ ਉਹ ਕੁਆਲਿਟੀ ਆ। ਕਿਤੇ
ਫਾਖਰ ਆਈ ਨਾ ਤੂੰ ਐ ਦੇਖ ਬਾਹਾਂ ਖੜੀਆਂ ਕਰ ਕਰ ਗੱਲਾਂ ਕਰਦਾ ਹੈ।
ਐ ਨਹੀਂ ਬਾਈ ਬੁਰਸ਼ ਵੀ ਹੋਵੇ ਨਾ ਕਿਤੇ ਟਰੈਕਟਰ ਦੇ ਤਾਂ ਆਪਣੀ ਦੇਣਦਾਰੀ ਹੈ, ਕਰਮ ਵੀ ਹੋਵੇ ਕਿਤੇ, ਜਿਹੜੀ ਚੀਜ਼ ਸਿਉਣਾ ਉਹ ਸਿਉਣੀ ਰਹੂ।
ਹਾਂ, ਅੱਛਾ, ਓਕੇ। ਨਹੀਂ ਬਈ ਹੈਗੀ ਆ, ਬਾਕੀ ਯਾਰ ਚੀਜ਼ ਵੀ ਦੱਸਦੀ ਆ ਨਾ।
ਹਾਂ ਹਾਂ, 3600 ਫੋਰਡ ਬਾਈ, ਇਹ ਬੋਡੀਫਾਈ ਹੋਇਆ ਹੋਇਆ ਟਰੈਕਟਰ ਕਹਿੰਦੇ ਨੇ ਜਿਹਦਾ ਤੋਹਫਾ ਕਹਿੰਦੇ ਨੇ, ਤੋਹਫਾ ਇਹ।
ਤੇ ਬਈ ਜਿਹੜਾ ਆ ਖੜਾ 3600 ਫੋਰਡ ਆ। ਅੱਛਾ,
ਜੇ ਆਪਾਂ ਅੱਜ ਤਿਆਰ ਕਰਾਉਣ ਲੱਗ ਜਾਈਏ 2 ਲੱਖ 1.5 ਲੱਖ ਫੋਰਡ ਤਿਆਰ ਕਰਾਈ ਤੀ ਲੱਗ ਜਾਣਾ।
ਹਾਂ, ਇਹ ਕਿੰਨੇ ਚ ਮਾਲਕ ਬਣਾਵਾਂਗੇ ਆਪਾਂ ਇਹਦੇ?
ਆਪਾਂ 1,80,000 ਚ ਮਾਲਕ ਬਣਾ ਦਾਂਗੇ, ਬਾਹਲੇ ਰੁਪਈਏ ਨਹੀਂ ਲੈਂਦੇ ਜੀ, ਮਾਲਕ ਹੀ ਬਣਾ ਦਾਂਗੇ।
1,80,000 ਚ। ਮਾਡਲ ਦੱਸਿਆ ਸੀ 90 ਮਾਡਲ।
90 ਫਾਰਮ 60 ਵਾਲਾ ਹਿੱਸਾ ਲੱਗਿਆ ਹੋਇਆ।
ਹਾਂ, 90 ਮਾਡਲ, ਜੱਟਾਂ ਦੇ ਦੁੱਖ ਤੋੜਦਾ।
ਹਾਂ, ਸਟਾਰਟ ਜੇ ਸੁੱਚ ਲਾਉਣੀ ਆ ਨਾ ਉਦੋਂ ਵੀ ਕਰਦਾ ਟੀ ਟੀ, ਫੇਰ ਸਟਾਰਟ ਹੁੰਦਾ ਦੇਖ।
ਅੱਛਾ, ਦੇਖੀ ਗੇਅਰ ਚ ਖੜਾ ਲੈ। ਹਾਂ, ਐਟਮ ਆਪੇ ਵੀ ਘੈਂਟ ਆ। ਹਕਾਰਾ ਨਵੇਂ ਵਰਗਾ, ਜਦੋਂ 90 ਚ ਆਇਆ ਤੇ ਉਦਾਂ ਦਾ ਹੀ ਆ।
ਹਾਂ,
ਧਰਮੇ ਉਰੇ ਆ। ਆ ਦੇਖ ਪੈਡਲ ਪੂਡਲ ਜੀ ਪੂਰਾ ਸ਼ੌਂਕ ਨਾਲ ਕਰਾਇਆ ਹੋਇਆ ਬਈ ਇਹ ਵੀ ਹੈ ਨਾ।
ਬੰਦੇ ਨੇ ਸ਼ੌਂਕੀਆ ਤਿਆਰ ਕਰਾਇਆ ਹੋਇਆ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਘੈਂਟ ਆ। ਤੇ ਹਾਂ, ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ 35 ਦਾ ਸੋਨਾਲੀਕਾ 10 ਮਾਡਲ ਹੈ, ਟਾਇਰ ਨਵਿਆਂ ਵਰਗੀ ਨੇ ਚਾਰੇ।
ਹਾਂ, ਰੇਡੀਅਲ ਪਵਾਏ ਹੋਏ ਨੇ ਟਾਇਰ। ਇਹ 10 ਮਾਡਲ ਆ ਜੀ। ਹਾਂ ਜੀ, ਨਵੇਂ ਨਹੀਂ ਚਾਰੇ, 90 95 ਪੈਸੇ।
ਇਹਦਾ ਨੰਬਰ ਕਿੱਥੋਂ ਦਾ ਹੋਊ?
ਇਹਦਾ ਹਰਿਆਣੇ ਦਾ ਜੀ।
ਕੀ ਡਿਮਾਂਡ ਹੈ ਇਹਦੀ?
ਇਹ 2.5 ਲੱਖ ਦਾ ਜੀ,
2.5 ਮਾਡਲ, 2.5 ਲੱਖ ਦਾ 10 ਮਾਡਲ।
10 ਮਾਡਲ।
ਓਕੇ। ਤੇ ਜਿਹੜਾ ਇੱਧਰਲੇ ਪਾਸੇ ਆ ਖੜਾ ਵੀ 18 ਮਾਡਲ,
ਇਹ 18 ਮਾਡਲ ਆ ਜੀ। ਹਾਂ,
ਇਹ ਕਿੰਨੇ ਦਾ ਬਣੂਗਾ?
ਇਹ 285 ਦਾ ਜੀ, power steering, double distributor, top model tractor ਆ ਜੀ,
ਓਕੇ, 2,85,000 ਦਾ।
80,000 ਦਾ ਜੀ।
ਤੇ ਜਿਹੜਾ ਇੱਧਰਲੇ ਪਾਸੇ ਆ ਗਿਆ 36 30 ਬਈ।
ਇਹ 36 ਦੀ ਬਹੁਤ ਫੋਨ ਆਉਂਦੇ ਨੇ, ਕੋਈ 12 13 ਮਾਡਲ ਦੇ, 12 13 ਨਾਲ ਦੇ ਟਾਇਰ ਨੇ ਜੀ।
ਅੱਛਾ
ਟਰੈਕਟਰ ਐ ਮੰਨ ਕੇ ਚੱਲੋ ਕਲੱਚ ਤੋਂ ਬਿਨਾਂ ਕਿਤੇ ਚਾਬੀ ਵੀ ਨਹੀਂ ਲੱਗੀ ਟਰੈਕਟਰ ਦੇ, ਇੰਜਣ ਗੇਅਰ ਤੇ ਮਗਰਾਟਾਂ ਮਰੂਟਾਂ ਤੋਂ ਐ 15 ਨਹੀਂ ਪਿਆ ਟਰੈਕਟਰ, ਫਸਟ ਪਾਰਟ ਓਰੀਜਨਲ ਟਰੈਕਟਰ ਹੈ ਸਾਰੀ।
ਅੱਛਾ, ਸਾਰੇ ਓਰੀਜਨਲ ਹੈ, ਕੰਡੀਸ਼ਨ ਦਾ ਵੀ ਹੈ ਨਾ।
ਹਾਂ,
ਇਹਦੀ ਕੀ ਡਿਮਾਂਡ ਆ ਬਈ, ਕਿੰਨੇ ਦਾ ਬਣ ਜਾਣਾ?
ਇਹਦੀ ਆਪਣੀ 4.25 ਲੱਖ ਰੁਪਈਆ ਡਿਮਾਂਡ ਹੈ ਜੀ।
4.25 ਲੱਖ।
ਹਾਂ, ਸੁਪਰ ਚ ਹੈ, 3 ਸਪੀਡ ਡਬਲ ਡਿਸਟ੍ਰੀਬਿਊਟਰ।
ਮੌਕੇ ਤੇ ਕਿੰਨੇ ਦਾ ਬਣੂ? ਸੁਪਰ ਚਾਹੇ 4 ਲੱਖ ਦਾ ਦੇ ਦਾਂਗੇ ਆਪਾਂ।
ਚੱਕ ਮਿੱਤਰੋ, 4 ਲੱਖ ਦਾ ਲੈ ਜਾਓ ਯਾਰ। ਤੇ ਜਿਹੜਾ ਆ ਖੜਾ ਬਈ?
ਇਹ ਆਪਣੇ ਪਿੰਡ ਦੀ ਨਵਾਂ ਨਿਕਲਿਆ ਹੈ, PB 13।
ਕਿੱਥੋਂ ਦੇ? ਸੰਗਰੂਰ ਦਾ ਨੰਬਰ ਆ।
ਹਾਂ, ਫਸਟ ਪਾਰਟੀ ਦਾ।
ਤੇਰੀ ਓਟ ਹੈ।
ਹਾਂ।
ਸਿਸਟਮ ਲੱਗਿਆ ਹੋਇਆ।
ਹਾਂ, ਵੇਟ ਬੂਟ ਲੱਗੇ ਨੇ ਮਗਲੇ ਟਾਇਰਾਂ ਤੇ।
ਅੱਛਾ, ਮਾਡਲ ਇਹ ਦੱਸਿਆ ਸੀ ਬਾਈ?
ਇਹ 11 12ਵੇਂ ਮਹੀਨੇ ਦਾ, ਕਾਪੀ 12 ਦੀ ਹੈ, ਊਂ 11 ਦੇ ਮਾਰਕੇ ਨੇ, ਆਪਾਂ 11 ਕਹਿ ਕੇ ਹੀ ਦੇਵਾਂਗੇ, ਫਿਰ ਅਗਲਾ ਕੱਲ ਉਲਝਣ ਤਾਣੀ ਚ ਪਾ ਲਾਂਗਾ।
ਓਕੇ, ਹਾਂ, ਕਿੰਨੇ ਚ ਬਣ ਜਾਣਾ ਬਈ ਇਹਨੇ?
ਇਹ 3,75,000 ਰੁਪਏ ਕਹਿੰਦੇ ਆ ਬਾਈ।
3,75,000।
ਹਾਂ, ਮਾੜਾ ਉੱਪਰ ਕਰ ਲੈ।
ਇਹ ਵੀ 3.5 ਦੀ ਦਵੇਂਗਾ? ਨਹੀਂ, ਛੱਡ ਪਰੇ। ਠੀਕ ਹੈ, ਹੁਣ ਜ਼ਿਮੀਂਦਾਰਾਂ ਦੇ ਟਰੈਕਟਰ ਨੇ, ਜ਼ਿਮੀਂਦਾਰਾਂ ਨੂੰ ਦੇਣੇ ਆ।
ਹਾਂ, ਉਹ ਫਿਰ ਅਗਲਾ ਆਪਣੇ ਵਾਲੇ ਜਿਹੜਾ 5-4 ਹਜ਼ਾਰ ਲੈਣਾ ਉਹ ਤੇ ਅੜ ਜਾਂਦਾ ਕੰਮ,
ਤੇ ਜਿਹੜਾ ਇੱਧਰਲੇ ਪਾਸੇ ਖੜਾ ਬਈ, ਵੀ ਆਪਣੀ ਮਿਹਨਤ ਵੀ ਨਹੀਂ ਦੇ ਕੇ ਜਾਂਦਾ।
ਮਿਹਨਤ ਵੀ ਨਹੀਂ ਦੇ ਕੇ ਜਾਂਦਾ, ਫਿਰ 55,000 ਦਾ ਦੇ ਦਾਂਗੇ।
ਚੱਲ ਕੋਈ ਗੱਲ ਨੀ। ਇਹ ਹਰਜਾ ਮਰਜਾ ਤੂੰ ਤਾਂ ਝੱਲ ਲੈਣਾ ਬਈ, ਤੈਨੂੰ ਕਿਹੜਾ ਕੋਈ ਸ਼ੋਰੂਮ ਦਾ ਖਰਚਾ ਪੈਂਦਾ, ਘਰੀ ਖੜੇ ਆ।
ਹਾਂ ਹਾਂ, ਬਸ ਘਰੀ ਖੜੇ ਨੇ, ਕੋਈ ਟੈਂਕੀ ਨਹੀਂ ਭਰਾ ਕੇ ਦਿੰਦੇ। ਆਮ ਕਹਿ ਦਿੰਦੇ ਨੇ ਟੈਂਕੀ ਭਰਾ ਕੇ ਦੇ ਦਾਂਗੇ, ਜਿੰਨਾ ਕੁ ਤੇਲ ਜ਼ਿਮੀਂਦਾਰ ਦਾ ਤਿੰਨ ਚਾਰ ਉਂਗਲਾਂ ਉਨਾ ਕੀ ਤੇਲ ਮਿਲੂ।
ਹਾਂ, ਉਹਨਾਂ ਕੀ ਹੁੰਦਾ। ਤੇ ਇਹਦੇ ਬਾਰੇ ਦੱਸੀ ਬਈ, ਇਹ ਕਿੰਨਾ ਮਾਡਲ ਹੈ?
ਹਾਂ, ਇਹ 5405 ਹੈ ਬਾਈ, ਫਸਟ ਪਾਰਟੀ ਦਾ, 22 12 ਦੇ ਮਾਰਕੇ ਨੇ ਟਰੈਕਟਰ ਤੇ ਬਾਈ ਜੀ, ਕਿਤੇ ਵੀ ਚਾਬੀ ਲੱਗੀ ਹੋ ਮਗਰੋਂ।
ਹਾਂ, ਕਿੰਨਾ ਮਾਡਲ ਹੈ ਇਹ? ਅੱਛਾ, ਫਿਰ ਚੱਲ ਕਿੰਨੇ ਘੰਟੇ ਗਿਆ ਉਹ?
641 ਘੰਟੇ ਕੰਪਨੀ ਰਿਕਾਰਡ ਵੀਰੇ।
ਅੱਛਾ, ਕਿੰਨੇ ਚ ਦਵਾਂਗੇ ਆਪਾਂ ਇਹ?
ਹਾਂ, ਇਹ ਦੇਵਾਂਗੇ 9.25 ਲੱਖ ਰੁਪਏ ਦਾ ਜੀ।
9.25 ਲੱਖ ਦਾ, ਪੂਰੇ 9 ਲੱਖ ਦਾ ਬਣੂ।
ਹਾਂ, ਓਕੇ।
ਠੀਕ ਆ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ 56 20।
5620 ਜੀ, ਸੰਗਰੂਰ ਨੰਬਰ ਨੇ ਇਹ ਟਰੈਕਟਰ, ਸਾਰੀ ਲਾਈਨ ਵਾਲੇ ਸੰਗਰੂਰ ਨੇ ਜੀ, ਪੰਜਾਬ।
ਅੱਛਾ, ਇਹ ਤੇ ਜਮੀ ਚਾਰ ਟਾਇਰ ਨਵੇਂ ਨੇ।
ਹਾਂ, ਨਾਲ ਦੇ ਜੀ,
ਹੂੰ, ਨਾਲ ਦੇ ਨੇ ਫਿਰ ਤਾਂ।
ਨਾਲ ਦੇ ਨਹੀਂ ਚਾਰੇ ਟਾਇਰ। ਮੂਹਰਲੇ ਮੈਨੂੰ ਸ਼ੌਂਕ ਆ, ਤੁਹਾਨੂੰ ਦੱਸਿਆ ਸੀ ਵੱਡੇ ਪਾਉਣਾ ਮੈਂ।
ਹਾਂ ਹਾਂ ਹਾਂ,
ਇਹ 500 ਤੇ 44 ਕੁ ਘੰਟੇ ਚੱਲਿਆ ਵੀਰੇ। ਇਹ 965 ਕਹਿੰਦੇ ਆ ਬਾਈ ਜੀ, ਜੂਜੀ ਗੇਅਰ ਚ ਹੈ ਜੀ।
ਕਿੰਨੇ ਦਾ ਦਵਾਂਗੇ ਆਪਾਂ? ਅੱਛਾ, ਜੂਜੀ ਗੇਅਰ ਚ ਆ। ਕਿੰਨੇ ਚ ਬਣ ਜਾਣਾ?
ਇਹ ਦੇ ਦੋ ਦੇਖ ਕੇ ਜੀ, ਬਸ ਆਪਦੇ ਹਿਸਾਬ ਨਾਲ।
ਥੋੜਾ ਦੱਸ ਦਿਓ ਕਰਾਂ।
ਹਾਂ, 9 15 9,55,000 ਦਾ ਦੇ ਦਾਂਗੇ।
9 ਲੱਖ ਤੇ 55,000 ਦਾ।
ਹਾਂ ਹਾਂ, ਇਹ 2022 12 ਦੇ ਮਾਰਕ ਨਹੀਂ ਇਹ ਤੇ।
ਓਕੇ, ਮਾਨਤਾਨ ਕਰਦੀ। ਤੇ ਜਿਹੜਾ ਆ ਖੜਾ 53 10 ਬਈ। ਹਾਂ,
ਇਹਦੀ 8,65,000 ਰੁਪਏ ਜੀ।
ਕਿੰਨੇ ਦਾ ਬਣ ਜੂ ਮੌਕੇ ਤੇ?
ਇਹ ਦੇ ਦਾਂਗੇ ਆਪਾਂ ਜੀ 8.5 ਲੱਖ ਦਾ ਦੇ ਦਾਂਗੇ।
8.5 ਲੱਖ ਦਾ।
ਹਾਂ, ਅਰਜਨ 18 ਮਾਡਲ ਆ ਬਾਈ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ, ਕਿਤੇ ਵੀ ਨਟ ਨੂੰ ਚਾਬੀ ਲੱਗੀ ਉਹ ਤਾਂ ਆਪਣੀ ਦੇਣਦਾਰੀ ਆ।
ਤੇ ਜਿਹੜਾ ਆ ਖੜਾ 605 ਇਹਦਾ, ਇਹ ਕਿੰਨੇ ਚ ਦਵਾਂਗੇ?
ਇਹ ਦੇਵਾਂਗੇ ਜੀ, ਮੰਗਦੇ 5 ਲੱਖ ਰੁਪਏ ਆਪਾਂ, ਬਾਕੀ 5-4 ਹਜ਼ਾਰ ਦੀ ਉਹ ਚੋਂ ਲੰਬਾ ਚੌੜੀ ਕਹਾਣੀ।
ਹਾਂ, ਅੱਛਾ ਜੀ।
18 ਮਾਡਲ ਆ।
ਤੇ ਜਿਹੜਾ ਆ ਖੜਾ ਵੀ 36 30।
ਇਹ ਪਲੱਸ ਵਾਲਾ ਜੀ, ਇਹ ਦੇ ਦਾਂਗੇ ਆਪਾਂ ਜੀ 4 ਲੱਖ ਤੇ 5,000 ਦਾ ਮੌਕ।
ਹੂੰ, 4 ਲੱਖ 5,000 ਦਾ। ਤੇ ਜਿਹੜਾ 50 50 ਡੀ ਖੜਾ ਬਈ?
ਹਾਂ, ਇਹ 17 ਮਾਡਲ ਹੈ ਜੀ, ਇਹ ਦੇਵਾਂਗੇ ਜੀ ਆਪਾਂ 485 ਦਾ ਜੀ।
ਹੂੰ, 4 ਲੱਖ 85,000 ਦਾ। ਤੇ ਜਿਹੜਾ ਆ ਖੜਾ 44 ਦਾ ਸਵਰਾਜ?
44 2016 ਮਾਡਲ ਹੈ ਜੀ, ਫਸਟ ਪਾਰਟੀ ਦਾ।
ਹਾਂ,
ਇਹ ਦੇ ਦਾਂਗੇ ਆਪਾਂ 4 ਲੱਖ ਤੇ 85,000 ਦਾ।
4 ਲੱਖ ਤੇ 85,000 ਦਾ।
ਹਾਂ, ਆਹ ਤੋਹਫਾ ਹੈ।
ਜਿਹੜਾ 35 ਦਾ, ਕਿੰਨਾ ਮਾਡਲ ਹੈ ਇਹ?
ਹਾਂ, ਇਹ 2004 ਮਾਡਲ, ਪਰ ਇਹਨੂੰ 4 ਨਹੀਂ ਕਹਿ ਸਕਦਾ ਅਗਲਾ, 23 24 ਮਾਡਲ ਹੀ ਕਹੂ।
ਹਾਂ, ਇਹ ਕਿੰਨੇ ਚ ਬਣੂ?
ਇਹ ਦੇ ਦਾਂਗੇ ਬਾਈ ਆਪਾਂ ਮੰਨ ਕੇ ਚੱਲ 2 ਲੱਖ ਤੇ 60,000 ਦਾ।
2 ਲੱਖ ਤੇ 60,000 ਦਾ। ਤੇ ਜਿਹੜਾ ਆ ਖੜਾ 855, 19 ਮਾਡਲ।
ਇਹ 19 ਮਾਡਲ ਹੈ ਜੀ, ਇਹ ਦੇ ਦਾਂਗੇ ਆਪਾਂ ਜੀ 5 ਲੱਖ ਤੇ, ਜੇ ਤਾਂ ਆਹੀ ਟਾਇਰਾਂ ਚ ਲੈਣਾ ਤਾਂ 5.10 ਦਾ, ਨਵੇਂ ਟਾਇਰ ਲਾ ਕੇ ਦੇਣਾ ਤਾਂ 5.55 ਦਾ।
ਹਾਂ, Okay, model
model 2000 19।
19।
ਨਵੇਂ ਚੁੱਲ੍ਹੇ ਵਾਲਾ।
ਬਈ ਇਹ ਕਿੱਥੋਂ ਦਾ ਨੰਬਰ ਹੋਊ? ਤਾਂ ਬੰਪਰ ਹੀ ਬੜਾ ਹੈਵੀ ਲੱਗਿਆ ਹੋਇਆ।
ਹਾਂ, ਬੰਪਰ ਬਹੁਤ ਹੈਵੀ।
ਯੂਪੀ ਯਾਪੀ ਚਲਾਉਂਦੇ ਨੇ ਇਹ ਚੋਂ।
ਹਾਂ ਹਾਂ, ਨਾ ਹਰਿਆਣੇ ਦਾ ਹੈ।
ਅੱਛਾ, ਹਰਿਆਣੇ ਦਾ ਇਹ।
ਹਾਂ।
ਓਕੇ। ਆ ਬਿੱਟੂ ਕਿੰਨਾ ਮਾਡਲ ਆ ਬਾਈ?
ਇਹ 2021 ਮਾਡਲ ਆ ਬਾਈ।
21 ਮਾਡਲ ਆ, ਸਪੈਸ਼ਲ ਐਡੀਸ਼ਨ ਆ, 3630 ਆ।
ਹਾਂ, ਸਪੈਸ਼ਲ ਐਡੀਸ਼ਨ ਹੈ, ਹਾਂ।
ਚੱਲ ਕਿੰਨਾ ਕੁ ਗਿਆ ਹੋਊ ਇਹ?
ਚੱਲ ਗਿਆ ਬਾਈ ਇਹ 700 ਤੇ 85 ਕੁ ਘੰਟੇ ਚੱਲਿਆ ਹੋਇਆ।
785 ਘੰਟੇ ਚੱਲਿਆ ਹੈ ਮਿੱਤਰੋ। ਬਾਈ ਇਹਦਾ ਨੰਬਰ ਕਿੱਥੋਂ ਦਾ ਹੈ?
ਨੰਬਰ ਹਰਿਆਣੇ ਦਾ, ਫਸਟ ਪਾਰਟੀ।
ਅੱਛਾ, ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਹਾਂ, ਇਹਨੂੰ ਟਾਇਰ ਨਾਲ ਦੇ 85 ਤੋਂ 90 ਪੈਸੇ ਬਾਈ।
ਡਿਮਾਂਡ ਕੀ ਹੈ?
ਡਿਮਾਂਡ ਇਹਦੀ 7 ਲੱਖ ਤੇ 25,000 ਰੁਪਏ।
7 ਲੱਖ ਤੇ 25,000, 21 ਮਾਡਲ।
ਹਾਂ ਹਾਂ, ਇਹ 2019 ਮਾਡਲ ਹੈ ਜੀ।
ਤੇ ਜਿਹੜਾ ਆ ਖੜਾ ਵੀ 855?
ਤੇ ਨਾਲ ਦੇ ਟਾਇਰ ਨੇ 85 ਤੋਂ 90 ਪੈਸੇ, ਡੈਕ ਡੁੱਕ ਛਾਤਰੀ ਬੰਪਰ ਲਾ ਕੇ ਦੇਵਾਂਗੇ।
ਹਾਂ, ਬੰਪਰ ਲਾ ਕੇ ਦੇਣਾ।
ਹਾਂ, ਸ਼ਿੰਗਾਰ ਕੇ ਟਰੈਕਟਰ ਤੈਨੂੰ ਪਤਾ ਆਪਾਂ ਦਿੰਦੇ ਹਾਂ ਸ਼ਿੰਗਾਰ ਕੇ।
ਹਾਂ, ਇਹ ਕਿੰਨੇ ਦਾ ਬਣੂਗਾ?
ਤੇ ਇਹ ਦੇਵਾਂਗੇ ਆਪਾਂ 5 ਲੱਖ ਤੇ 45,000 ਦਾ।
ਨੰਬਰ ਇਹਦਾ ਵੀ HR ਆ?
HR।
Okay, NOC ਤਾਂ ਦਵਾਂਗੇ ਸਾਰਾ।
ਓਏ ਮੈਂ ਕਹਿੰਦਾ NOC ਕਢਾਏ ਬਿਨਾਂ ਕੋਈ ਟਰੈਕਟਰ ਨਹੀਂ।
ਹਾਂ, ਤੇ ਜਿਹੜਾ 5620 ਖੜਾ ਬਈ?
ਇਹਦਾ ਮੰਗਦੇ ਬਾਈ 12 ਲੱਖ 35,000 ਰੁਪਈਆ, 22 12 ਦੇ ਮਾਰਕੇ ਨੇ ਤੇ
12 ਲੱਖ ਤੇ 35,000 ਹੈ। ਅੱਛਾ, ਫਿਰ ਤਾਂ ਜਾਣੀ ਕਿ 23 ਮਾਡਲ ਹੀ ਮੰਨਾ।
23 ਮਾਡਲ ਹੀ ਮੰਨੋ ਕਾਪੀ 23।
ਘੋੜਾ ਬੰਪਰ ਲੱਗਿਆ ਹੋਇਆ, ਟਾਇਰ ਵੀ ਨਵੇਂ ਵਰਗੇ ਨੇ। ਚੱਲ ਕਿੰਨਾ ਕੁ ਗਿਆ ਉਹ?
ਹਾਂ, ਚੱਲ ਗਿਆ ਇਹ 600 ਪਤਾ ਨਹੀਂ ਪਤਾ 700 ਕੁਛ ਘੰਟੇ ਚੱਲਿਆ।
ਅੱਛਾ, ਓਕੇ ਓਕੇ ਓਕੇ।
ਹਾਂ,
ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਆ ਜਮੀ ਨਵਾਂ ਜਿਹਾ?
ਇਹ ਚੇਂਜਰ ਗੇਅਰ ਆ, 3 ਸਪੀਡ ਆ, ਬਹੁਤ ਘੱਟ ਮਿਲਦਾ ਇਹ।
ਅੱਛਾ,
60 HP ਦਾ ਟਰੈਕਟਰ ਹੈ ਇਹ। ਆਪਾਂ ਦੇਵਾਂਗੇ 6 ਲੱਖ ਤੇ 25,000।
ਮਾਡਲ ਕਿੰਨਾ ਹੈ?
ਮਾਡਲ 2021, 12 ਦੇ ਮਾਰਕੇ ਨਾ, ਸਟicker ਸਟੂਕਰ ਸਾਰੇ ਉਵੇਂ ਦੀ।
ਅੱਛਾ, 21 ਮਾਡਲ ਹੈ।
ਹਾਂ, 22 ਦੀ ਕਾਪੀ।
ਟਰੈਕਟਰ ਇਹ ਜਮੀ ਨਵਾਂ 24 25 ਵਰਗਾ ਪਿਆ ਨਾ।
ਹਾਂ ਹਾਂ,
ਓਕੇ, ਧਰਮੇ ਟਾਇਰ ਟੂਰ ਜਮੀ ਨਵੇਂ ਨੇ ਮੂਹਰੇ ਦੇਖੋ ਬਈ।
ਆ ਮੂਰਲੇ ਦਾ ਆਪਾਂ ਨੂੰ ਸ਼ੌਂਕ ਆ, 20,000 ਦੇ ਪਾਉਣੇ ਆਪਾਂ।
ਹਾਂ ਠੀਕ ਆ। ਤੇ ਲੈ ਮਿੱਤਰੋ ਕਰੋ ਸੰਪਰਕ। ਦੁਬਾਰਾ ਦੱਸ ਦਿੰਦੇ ਆ, ਮਹਿਲਾ ਚੌਂਕਾਂ ਦੇ ਵਿੱਚ ਖੜੇ ਆ, ਬਾਈ ਬਿੱਟੂ ਦੇ ਘਰੇ ਖੜੇ ਆ, ਨੰਬਰ ਸਕਰੀਨ ਤੇ ਚੱਲਦਾ। ਤੁਹਾਡੇ ਜਿਹੜਾ ਵੀ ਟਰੈਕਟਰ ਪਸੰਦ ਆਉਂਦਾ ਤੁਸੀਂ ਉਸੇ ਦੀ ਸੌਦਾ ਕਰ ਸਕਦੇ ਹੋ। ਰੇਟ ਵੈਸੇ ਸਾਰਿਆਂ ਦੀ ਵਾਜਬ ਨੇ ਤੇ ਪੇਪਰਾਂ ਦੀ ਬਾਈ ਉਹਨਾਂ ਦੀ ਫੁੱਲ ਗਾਰੰਟੀ ਹੁੰਦੀ ਹੈ।
ਹੂੰ ਹਾਂ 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 ਹਾਂ
ਲੋਨ ਬਾਈ ਕਿਸੇ ਤੇ ਕਰਵਾ ਕੇ ਨਹੀਂ ਦਿੰਦਾ, ਇਹ ਤੁਹਾਨੂੰ ਪਹਿਲਾਂ ਕਹਿੰਦੇ ਆ। ਜਿਹੜੇ ਸੱਜਣ ਨਗਦ ਟਰੈਕਟਰ ਸਸਤੇ ਰੇਟ 'ਚ ਟਰੈਕਟਰ ਲੈ ਜਾਣਾ ਚਾਹੁੰਦੇ ਆ, ਉਹੀ ਬਾਈ ਨੂੰ ਫੋਨ ਲਾਇਓ, ਕਰੋ ਸੰਪਰਕ।
ਹਾਂਜੀ।